ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਦੋਂ ਤੁਹਾਨੂੰ ਖਾਲਸਾ ਜੀ ਕਿਤੋਂ ਵੀ ਢੋਈ ਨਾ ਮਿਲੇ, ਤੁਸੀਂ ਬਹੁਤ ਦਰ ਤੇ ਜਾ ਕੇ ਆ ਚੁੱਕੇ ਹੋ। ਕਹਿਣ ਦਾ ਭਾਵ ਕਿ ਤੁਸੀਂ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੈ, ਤੁਹਾਡਾ ਕੋਈ ਕਾਰਜ ਸਫਲ ਨਹੀਂ ਹੁੰਦਾ, ਤੁਹਾਨੂੰ ਆਪਣੇ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਮਿਲਦੀ, ਜਾਂ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਰੁਕਿਆ ਹੋਇਆ ਕੰਮ ਹੈ, ਤੁਸੀਂ ਹਰ ਰੋਜ਼ ਆਪਣੇ ਘਰ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਤੇ ਚੌਪਈ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ, ਕਿਉਂਕਿ ਜਪਜੀ ਸਾਹਿਬ ਤੇ ਚੌਪਈ ਸਾਹਿਬ ਦੇ ਪਾਠ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ। ਕਿਉਂਕਿ ਇੱਕ ਭੈਣ ਦੀ ਅਸੀਂ ਵਾਰਤਾ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਉਹਨਾਂ ਦਾ ਕੋਈ ਵੀ ਘਰ ਦੇ ਵਿੱਚ ਕੰਮ ਜਿਹੜਾ ਸਿੱਧ ਨਹੀਂ ਸੀ ਹੁੰਦਾ, ਭੈਣ ਦਾ ਬੱਚਾ ਬਿਮਾਰ ਰਹਿੰਦਾ ਸੀ, ਉਹਨਾਂ ਦਾ ਸਰਕਾਰੀ ਨੌਕਰੀ ਦਾ ਸੁਪਨਾ ਸੀ ਕਿ ਉਹਨਾਂ ਨੂੰ ਗੌਰਮੈਂਟ ਜੌਬ ਮਿਲੇ, ਪਰ ਉਹਨਾਂ ਦਾ ਕੋਈ ਵੀ ਕਾਰਜ ਨਹੀਂ ਸੀ ਸਿੱਧ ਹੁੰਦਾ। ਉਹ ਭੈਣ ਬਹੁਤ ਪਰੇਸ਼ਾਨ ਰਹਿੰਦੇ ਸਨ, ਪਰ ਜਦੋਂ ਤੋਂ ਉਹਨਾਂ ਨੇ ਆਪਣੇ ਘਰ ਦੇ ਵਿੱਚ ਪੰਜ ਚੌਪਈ ਸਾਹਿਬ ਦੇ ਪਾਠ ਸ਼ੁਰੂ ਕੀਤੇ ਸੀ ਤੇ ਉਹ ਪੰਜ ਚੌਪਈ ਸਾਹਿਬ ਦੇ ਪਾਠ ਨੇ ਹੀ ਉਹਨਾਂ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਜਿਹੜਾ ਵੀ ਗੁਰਬਾਣੀ ਦਾ ਜਾਪ ਜਿਹੜਾ ਵੀ ਭੈਣ ਭਰਾ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਕਰਦਾ ਹੈ ਨਾ ਖਾਲਸਾ ਜੀ, ਉਹਨੂੰ ਉਹ ਫਲ ਜ਼ਰੂਰ ਮਿਲਦਾ ਹੈ, ਪਰਮਾਤਮਾ ਦੀ ਕਿਰਪਾ ਜ਼ਰੂਰ ਹੁੰਦੀ ਹੈ ਖਾਲਸਾ ਜੀ। ਇਹ ਨਹੀਂ ਹੈ ਕਿ ਤੁਸੀਂ ਗੁਰਬਾਣੀ ਦਾ ਜਾਪ ਕਰੋਗੇ, ਸੇਵਾ ਸਿਮਰਨ ਕਰੋਗੇ, ਗੁਰਦੁਆਰਾ ਸਾਹਿਬ ਜਾਓਗੇ ਤੇ ਤੁਹਾਨੂੰ ਫਲ ਨਹੀਂ ਮਿਲੇਗਾ, ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਨਹੀਂ ਹੋਵੇਗੀ। ਜਿਹੜੇ ਭੈਣ ਭਰਾ ਇਹ ਕਹਿੰਦੇ ਨੇ ਨਾ ਕਿ ਅਸੀਂ ਕਾਫੀ ਲੰਬੇ ਸਮੇਂ ਤੋਂ ਪਾਠ ਕਰਦੇ ਆ ਰਹੇ ਹਾਂ, ਚੁਪਹਿਰਾ ਸਾਹਿਬ ਵੀ ਕੱਟਦੇ ਹਾਂ, ਜੋਤ ਵੀ ਜਗਾਉਂਦੇ ਹਾਂ, ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਪਰ ਸਾਡੀ ਤਾਂ ਕੋਈ ਅਰਦਾਸ ਬੇਨਤੀ ਪੂਰੀ ਨਹੀਂ ਹੋਈ, ਜਿਸ ਚੀਜ਼ ਨੂੰ ਲੈ ਕੇ ਅਸੀਂ ਨਾਸਤਿਕ ਬਣ ਗਏ ਹਾਂ, ਅਸੀਂ ਪਰਮਾਤਮਾ ਤੇ ਵਿਸ਼ਵਾਸ ਨਹੀਂ ਕਰਦੇ, ਸਾਡੇ ਵੱਲੋਂ ਤਾਂ ਰੱਬ ਹੈ ਹੀ ਨਹੀਂ। ਤਾਂ ਉਹਨਾਂ ਨੂੰ ਮੇਰਾ ਇਹੀ ਕਹਿਣਾ ਹੈ ਖਾਲਸਾ ਜੀ ਕਿ ਜੇਕਰ ਉਹ ਪਾਠ ਕਰਦੇ ਆ ਨਾ ਤੇ ਸੇਵਾ ਕਰਦੇ ਆ, ਗੁਰਦੁਆਰਾ ਸਾਹਿਬ ਜਾਂਦੇ ਆ, ਤੇ ਉਹ ਇਹ ਦੇਖਣ ਕਿ ਉਹਨਾਂ ਦੇ ਕੋਲੋਂ ਗਲਤੀ ਕਿੱਥੇ ਹੋ ਰਹੀ ਹੈ, ਕਿਹੜੀ ਗਲਤੀ ਇਹੋ ਜਿਹੀ ਉਹ ਕਰ ਰਹੇ ਨੇ ਜਿਸ ਕਰਕੇ ਉਹਨਾਂ ਦੀ ਅਰਦਾਸ ਬੇਨਤੀ ਪੂਰੀ ਨਹੀਂ ਹੁੰਦੀ। ਨਹੀਂ ਤਾਂ ਇਹ ਹੋ ਹੀ ਨਹੀਂ ਸਕਦਾ ਕਿ ਆਪਾਂ ਪਾਠ ਕਰੀਏ, ਸੇਵਾ ਕਰੀਏ, ਸਿਮਰਨ ਕਰੀਏ, ਚੰਗੇ ਕਰਮ ਕਰੀਏ, ਕਦੇ ਕਿਸੇ ਦੇ ਨਾਲ ਮਾੜੀ ਚੰਗੀ ਨਾ ਕਰੀਏ, ਕਦੇ ਆਪਾਂ ਕਿਸੇ ਦੀ ਚੁਗਲੀ ਨਿੰਦਿਆ ਨਾ ਕਰੀਏ, ਆਪਣੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਨਹੀਂ ਹੋਣੀ ਚਾਹੀਦੀ। ਜੇ ਇਹ ਸਾਰੀਆਂ ਖੂਬੀਆਂ ਆਪਣੇ ਵਿੱਚ ਹੋਣ ਤੇ ਹੋ ਹੀ ਨਹੀਂ ਸਕਦਾ ਕਿ ਪਰਮਾਤਮਾ ਸਾਡੇ ਤੇ ਕਿਰਪਾ ਨਾ ਕਰ।
ਸੋ ਮੇਨ ਗੱਲ ਤਾਂ ਇਹੀ ਹੈ ਨਾ ਖਾਲਸਾ ਜੀ ਕਿ ਆਪਣੇ ਵਿੱਚ ਕੋਈ ਨਾ ਕੋਈ ਕਮੀ ਹੁੰਦੀ, ਉਹ ਕਮੀਆਂ ਦੇ ਕਰਕੇ ਆਪਣੇ ਵਿੱਚ ਗਲਤੀ ਹੁੰਦੀ ਹੈ ਤੇ ਗਲਤੀਆਂ ਕਰਕੇ ਆਪਣੇ ਤੇ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ। ਸੋ ਇਹਨਾਂ ਗਲਤੀਆਂ ਨੂੰ ਤੁਸੀਂ ਸੁਧਾਰ ਕੇ ਪਰਮਾਤਮਾ ਦੇ ਨਾਲ ਜੁੜੋ। ਅੱਜ ਨਹੀਂ ਤਾਂ ਕੱਲ੍ਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਨਗੇ। ਜਿੰਨੀ ਤੁਸੀਂ ਸ਼ਰਧਾ ਭਾਵਨਾ ਤੇ ਭਰੋਸਾ ਉਸ ਭੈਣ ਦੀ ਤਰ੍ਹਾਂ ਕਰ ਲੋਗੇ ਨਾ ਜਲਦੀ, ਉਹ ਭੈਣ ਨੂੰ ਇੱਕ ਮਹੀਨੇ ਡੇਢ ਦੇ ਵਿੱਚ ਹੀ ਉਹਨਾਂ ਦੀ ਤਾਂ ਇੱਕ ਹਿਸਾਬ ਤੇ ਘਰ ਦੇ ਹਾਲਾਤ ਹੀ ਬਦਲ ਗਏ, ਜ਼ਿੰਦਗੀ ਹੀ ਬਦਲ ਗਈ ਪੰਜ ਚੌਪਈ ਸਾਹਿਬ ਦੇ ਪਾਠ ਕਰਨ ਨਾਲ ਡੇਲੀ। ਇੰਨੀ ਖਾਲਸਾ ਜੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਪਰ ਉਹ ਭੈਣ ਨੇ ਵਿਸ਼ਵਾਸ ਤੇ ਭਰੋਸੇ ਦੇ ਨਾਲ ਕੀਤਾ ਸੀ। ਸੋ ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਿਵੇਂ ਹੁਣ ਸ਼ਹੀਦੀਆਂ ਦੇ ਦਿਨ ਚੱਲਦੇ ਨੇ ਤੇ ਸ਼ਹੀਦੀਆਂ ਦੇ ਦਿਨਾਂ ਦੇ ਵਿੱਚ ਜੇਕਰ ਤੁਸੀਂ ਇਹ ਤਿੰਨ ਚੀਜ਼ਾਂ ਨੂੰ ਦਾਨ ਕਰ ਦਿੰਦੇ ਹੋ, ਇਹ ਤਿੰਨ ਚੀਜ਼ਾਂ ਦਾਨ ਕਰਨੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ ਜੇਕਰ ਤੁਸੀਂ ਕਰ ਦਿੰਦੇ ਹੋ। ਵੈਸੇ ਤਾਂ ਸਾਨੂੰ ਹਰ ਦਿਨ ਹਰ ਸਮੇਂ ਹੀ ਸਾਨੂੰ ਪੁੰਨਦਾਨ ਦਾ ਕੰਮ ਕਰਨਾ ਚਾਹੀਦਾ, ਕਿਉਂਕਿ ਜੇਕਰ ਅਸੀਂ ਪੁੰਨਦਾਨ ਕਰਦੇ ਰਹਿੰਦੇ ਹਾਂ ਤਾਂ ਇਹਨਾਂ ਚੀਜ਼ਾਂ ਦੇ ਨਾਲ ਸਾਡੇ ਬਜ਼ੁਰਗਾਂ ਦਾ ਕਹਿਣਾ ਹੁੰਦਾ ਸੀ ਕਿ ਸਾਡੇ ਭਾਰੇ ਟਲਦੇ ਨੇ, ਸਾਨੂੰ ਪੁੰਨਦਾਨ ਕਰਨਾ ਚਾਹੀਦਾ। ਪਰ ਜੇਕਰ ਖਾਲਸਾ ਜੀ ਤੁਸੀਂ ਦਸੰਬਰ ਦੇ ਮਹੀਨੇ ਸ਼ਹੀਦੀਆਂ ਦੇ ਦਿਨ ਚੱਲਦੇ ਨੇ, ਇਹਨਾਂ ਦਿਨਾਂ ਦੇ ਵਿੱਚ ਤੁਸੀਂ ਇਹ ਤਿੰਨ ਚੀਜ਼ਾਂ ਨੂੰ ਦਾਨ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਪਰਿਵਾਰ ਤੇ ਹਮੇਸ਼ਾ ਹਮੇਸ਼ਾ ਦੇ ਲਈ ਹੀ ਸ਼ਹੀਦੀ ਪਹਿਰੇ ਲੱਗ ਜਾਣਗੇ। ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋ ਜਾਵੇਗੀ ਤੁਹਾਡੇ ਘਰ ਪਰਿਵਾਰ ਤੇ। ਤੇ ਉਹ ਕਿਹੜੀਆਂ ਤਿੰਨ ਚੀਜ਼ਾਂ ਨੇ ਜਿਹੜੀਆਂ ਸਾਨੂੰ ਸ਼ਹੀਦੀ ਦਿਨਾਂ ਦੇ ਵਿੱਚ ਦਸੰਬਰ ਦੇ ਪੋਹ ਦੇ ਮਹੀਨੇ ਦੇ ਵਿੱਚ ਸਾਨੂੰ ਦਾਨ ਕਰਨੀਆਂ ਚਾਹੀਦੀਆਂ ਨੇ, ਇਹ ਸਾਰੇ ਵਿਚਾਰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਇਸ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਣਾ ਕਿਉਂਕਿ ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀ ਹੈ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਆਪਣੇ ਘਰ ਦੇ ਵਿੱਚ ਬਜ਼ੁਰਗਾਂ ਦਾ ਕਹਿਣਾ ਹੁੰਦਾ ਹੈ ਕਿ ਸਾਨੂੰ ਪੁੰਨਦਾਨ ਕਰਨਾ ਚਾਹੀਦਾ ਹੈ, ਤੇ ਜਦੋਂ ਅਸੀਂ ਪੁੰਨਦਾਨ ਕਰਦੇ ਹਾਂ, ਜਦੋਂ ਅਸੀਂ ਇਹ ਕੰਮ ਕਰਦੇ ਹਾਂ ਤੇ ਇਹ ਚੀਜ਼ ਨੂੰ ਵੀ, ਇਸ ਚੀਜ਼ ਨੂੰ ਖਾਲਸਾ ਜੀ ਜੇ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਸਹੀ ਇਨਸਾਨ ਦੇ ਕੋਲ ਜਾਵੇ ਫਿਰ ਹੀ ਸਾਨੂੰ ਇਸ ਦਾ ਫਲ ਮਿਲਦਾ ਹੈ। ਕਹਿਣ ਦਾ ਭਾਵ ਕਿ ਜੇ ਅਸੀਂ ਦਾਨ ਕਰ ਰਹੇ ਹਾਂ, ਅਸੀਂ ਪੁੰਨਦਾਨ ਕਰ ਰਹੇ ਹਾਂ, ਕਿਸੇ ਲੋੜਵੰਦ ਦੀ ਮਦਦ ਕਰ ਰਹੇ ਹਾਂ, ਤੁਸੀਂ ਹਮੇਸ਼ਾ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜਿਸ ਪਰਿਵਾਰ ਨੂੰ ਕਰ ਰਹੇ ਹੋ, ਜਿਸ ਮਨੁੱਖ ਨੂੰ ਕਰ ਰਹੇ ਹੋ, ਕਿ ਉਹ ਉਹਦੇ ਹਾਲਾਤ ਕੀ ਨੇ, ਕਿ ਉਹ ਆਪਣਾ ਮਿਹਨਤ ਨਹੀਂ ਕਰ ਸਕਦਾ, ਉਹ ਗੁਰੂ ਦੇ ਨਾਲ ਜੁੜਿਆ ਹੋਇਆ ਹੈ, ਗੁਰੂ ਦਾ ਸਿੱਖ ਹੈ। ਕਈ ਭੈਣ ਭਰਾ ਇੱਦਾਂ ਦੇ ਹੁੰਦੇ ਨੇ ਕਿ ਉਹਨਾਂ ਦੇ ਪਰਿਵਾਰ ਨੇ ਜਿਹੜੇ ਉਹ ਰੋਟੀ ਤੋਂ ਬੈਠੇ ਹੁੰਦੇ ਨੇ, ਉਹਨਾਂ ਦੇ ਪ੍ਰਸ਼ਾਦਾ ਨਹੀਂ ਪੱਕਦਾ ਘਰ ਦੇ ਵਿੱਚ, ਪਰ ਉਹ ਜੋ ਮੇਨ ਮਨੁੱਖ ਹੁੰਦਾ, ਬੰਦਾ ਜੋ ਮੁਖੀ ਹੁੰਦਾ ਘਰ ਦਾ, ਉਹ ਨਸ਼ਿਆਂ ਤੇ ਲੱਗਿਆ ਹੁੰਦਾ, ਜੋ ਕਮਾਉਂਦਾ ਉਹ ਖਾ ਜਾਂਦਾ। ਸੋ ਇਸ ਤਰ੍ਹਾਂ ਦੇ ਬੰਦੇ ਨੂੰ ਤੁਸੀਂ ਬਿਲਕੁਲ ਵੀ ਪੁੰਨਦਾਨ ਨਹੀਂ ਕਰਨਾ। ਅਗਰ ਤੁਸੀਂ ਕਰਨਾ ਹੀ ਚਾਹੁੰਦੇ ਹੋ ਤੇ ਉਹਨਾਂ ਨੂੰ ਤੁਸੀਂ ਰਾਸ਼ਨ ਦੇ ਸਕਦੇ ਹੋ, ਉਹਨਾਂ ਦੇ ਪਰਿਵਾਰ ਨੂੰ, ਜਿਹੜੇ ਉਹਨਾਂ ਦੇ ਬੱਚੇ ਭੁੱਖੇ ਹੁੰਦੇ ਨੇ, ਰੋਟੀ ਤੋਂ ਬੈਠੇ ਹੁੰਦੇ ਨੇ, ਉਹਨਾਂ ਦੇ ਕੋਲ ਕੱਪੜਾ ਨਹੀਂ ਪਾਉਣ ਨੂੰ ਹੁੰਦਾ, ਜਿਵੇਂ ਸਰਦੀ ਦੇ ਦਿਨ ਚੱਲਦੇ ਨੇ, ਉਹਨਾਂ ਦੇ ਕੋਲ ਮੋਟੇ ਕੱਪੜੇ ਨਹੀਂ ਹੁੰਦੇ, ਬੂਟ ਨਹੀਂ ਹੁੰਦੇ, ਇਹ ਚੀਜ਼ਾਂ ਤੁਸੀਂ ਲੈ ਕੇ ਦੇ ਸਕਦੇ। ਕਿਉਂਕਿ ਖਾਲਸਾ ਜੀ ਸਾਡੇ ਘਰ ਦੇ ਵਿੱਚ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਭੁੱਖੇ ਦਾ ਭੁੱਖੇ ਨੂੰ ਰਜਾਉਣਾ, ਭੁੱਖੇ ਦਾ ਢਿੱਡ ਭਰਨਾ ਤੇ ਨੰਗੇ ਦਾ ਤਨ ਢੱਕਣਾ, ਇਸ ਤੋਂ ਜ਼ਿਆਦਾ ਵੱਡਾ ਕੋਈ ਪੁੰਨ ਹੋ ਨਹੀਂ ਸਕਦਾ। ਤੇ ਇਹ ਦੋ ਚੀਜ਼ਾਂ ਦਾ ਤੁਸੀਂ ਧਿਆਨ ਜ਼ਰੂਰ ਰੱਖਿਆ ਕਰੋ। ਕਿਸੇ ਨੂੰ ਪੈਸੇ ਦੇਣ ਦੀ ਬਜਾਏ ਉਸ ਨੂੰ ਪ੍ਰਸ਼ਾਦਾ ਛਕਾਇਆ ਕਰੋ। ਤੇ ਜੇਕਰ ਤੁਹਾਡੇ ਸਾਹਮਣੇ ਕੋਈ ਇੱਦਾਂ ਦਾ ਪਰਸਨ ਹੈ, ਉਸ ਦੇ ਕੱਪੜੇ ਉਸ ਦੇ ਜੋ ਪਾਏ ਹੋਏ ਨੇ ਉਹ ਸਹੀ ਨਹੀਂ, ਉਸ ਨੂੰ ਤੁਸੀਂ ਕੱਪੜੇ ਲੈ ਕੇ ਦੇ ਸਕਦੇ ਹੋ। ਬੇਸ਼ੱਕ ਤੁਸੀਂ ਪੈਸੇ ਦੀ ਮਦਦ ਨਾ ਕਰੋ, ਪਰ ਇਸ ਤਰੀਕੇ ਦੀ ਮਦਦ ਤੁਸੀਂ ਕਰ ਸਕਦੇ ਹੋ। ਇਸ ਤੋਂ ਇਲਾਵਾ ਖਾਲਸਾ ਜੀ ਉਹ ਕਿਹੜੇ ਤਿੰਨ ਪੁੰਨਦਾਨ ਨੇ, ਚਾਹੇ ਤੁਸੀਂ ਦਸਵੰਧ ਲਗਾ ਲਓ, ਚਾਹੇ ਪੁੰਨਦਾਨ ਲਗਾ ਲਓ, ਵੀ ਕਿਹੜੇ ਨੇ ਜਿਹੜੇ ਸਾਨੂੰ ਕਰਨੇ ਚਾਹੀਦੇ ਨੇ ਪੋਹ ਦੇ ਮਹੀਨੇ ਦੇ ਵਿੱਚ, ਦਸੰਬਰ ਦੇ ਮਹੀਨੇ ਦੇ ਵਿੱਚ, ਕਹਿਣ ਦਾ ਭਾਵ ਕਿ ਜਦੋਂ ਸ਼ਹੀਦੀ ਦਿਨ ਚੱਲਦੇ ਨੇ ਇਹਨਾਂ ਦਿਨਾਂ ਦੇ ਵਿੱਚ। ਦੇਖੋ ਖਾਲਸਾ ਜੀ, ਇਹ ਸਾਰੀ ਗੱਲਬਾਤ ਤਾਂ ਆਪਾਂ ਸਾਰੇ ਹੀ ਭੈਣ ਭਰਾ ਜਾਣਦੇ ਹਾਂ ਕਿ ਜਿਵੇਂ ਹੁਣ ਸ਼ਹੀਦੀ ਦਿਨ ਚੱਲ ਰਹੇ ਨੇ ਤੇ ਜਗ੍ਹਾ ਜਗ੍ਹਾ ਤੇ ਲੰਗਰ ਵੀ ਚੱਲ ਰਿਹਾ ਹੈ ਨਾ। ਆਪਾਂ ਕਈ ਭੈਣ ਭਰਾ ਤਾਂ ਇੱਦਾਂ ਦੇ ਦੇਖਦੇ ਹਾਂ, ਕਹਿਣਾ ਨਹੀਂ ਚਾਹੀਦਾ ਕਿਸੇ ਨੂੰ ਵੀ ਚਲੋ ਜਿਹਨੂੰ ਪਰਮਾਤਮਾ ਨੇ ਇੰਨੇ ਜੋਗੀ ਬਖਸ਼ਿਸ਼ ਕੀਤੀ ਏ ਉਹਨਾਂ ਦਾ ਫਰਜ਼ ਬਣਦਾ ਤੇ ਜਿਨ੍ਹਾਂ ਦੇ ਕੋਲ ਗੁਜ਼ਾਰਾ ਏ ਉਹਨਾਂ ਨੂੰ ਆਪਾਂ ਕਹਿ ਵੀ ਨਹੀਂ ਸਕਦੇ। ਸੋ ਇਸੇ ਤਰ੍ਹਾਂ ਖਾਲਸਾ ਜੀ ਜਦੋਂ ਤੁਹਾਡੇ ਨੇੜੇ ਗੁਰਦੁਆਰਾ ਸਾਹਿਬ ਜਾਂ ਜਿੱਥੇ ਵੀ ਕਿਤੇ ਵੀ ਲੰਗਰ ਲੱਗਿਆ ਹੁੰਦਾ ਜਾਂ ਜੋ ਜਦੋਂ ਤੁਸੀਂ ਕਿਤੇ ਰਸਤੇ ਦੇ ਵਿੱਚ ਜਾ ਰਹੇ ਹੁੰਦੇ ਹੋ ਤਾਂ ਉੱਥੇ ਤੁਸੀਂ ਲੰਗਰ ਛਕੋ। ਲੰਗਰ ਛਕਣ ਦੇ ਨਾਲ ਨਾਲ ਤੁਸੀਂ ਤੁਹਾਡੇ ਕੋਲ ਸੌ, ਦੋ ਸੌ, ਦਸ, ਵੀਹ ਜਿੰਨੀ ਵੀ ਤੁਹਾਡੀ ਪਹੁੰਚ ਹੈ ਤੁਸੀਂ ਦਸਵੰਧ ਜ਼ਰੂਰ ਕੱਢੋ, ਉੱਥੇ ਦਸਵੰਧ ਜ਼ਰੂਰ ਦਿਆ ਕਰੋ।
ਤੇ ਸਭ ਤੋਂ ਵੱਡੀ ਗੱਲ ਤਾਂ ਖਾਲਸਾ ਜੀ, ਜੋ ਇਹ ਲੰਗਰ ਅੱਜ ਕੱਲ੍ਹ ਆਪਾਂ ਨੇ ਬਣਾਏ ਆ ਵੀ ਇਹ ਨਹੀਂ ਚੱਲਣੇ ਚਾਹੀਦੇ ਸ਼ਹੀਦੀ ਦਿਨਾਂ ਦੇ ਵਿੱਚ। ਦਾਲ ਪ੍ਰਸ਼ਾਦਾ ਹੋਣਾ ਚਾਹੀਦਾ ਲੰਗਰ ਦੇ ਵਿੱਚ। ਬਾਕੀ ਇਹ ਚੀਜ਼ ਸਭ ਦੀ ਆਪੋ ਆਪਣੀ ਸੋਚ ਹੈ ਜੀ। ਮੇਰੀ ਸੋਚ ਦੇ ਮੁਤਾਬਕ ਤਾਂ ਮੇਰਾ ਇਹੀ ਕਹਿਣਾ ਹੈ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਲੰਗਰ ਲਗਾਉਣਾ ਹੈ ਤੇ ਪ੍ਰਸ਼ਾਦੇ ਦਾ, ਦਾਲ ਪ੍ਰਸ਼ਾਦੇ ਦਾ ਲੰਗਰ ਹੋਣਾ ਚਾਹੀਦਾ ਹੈ ਜੀ। ਇਹ ਕੋਈ ਵੀ ਆਪਾਂ ਜਿਵੇਂ ਇੱਕ ਕੋਈ ਪਾਰਟੀ, ਵਿਆਹ ਸ਼ਾਦੀ ਆਪਾਂ ਨਹੀਂ ਕਰਦੇ ਇਹਨਾਂ ਦਿਨਾਂ ਦੇ ਵਿੱਚ, ਤਾਂ ਸੋ ਸਾਨੂੰ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਅਸੀਂ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਇਹ ਜੋ ਅਸੀਂ ਲੰਗਰ ਲਗਾਉਣੇ ਆ, ਇਹ ਉਸੇ ਤਰੀਕੇ ਦੇ ਨਾਲ ਹੀ ਸਾਨੂੰ ਲਗਾਉਣੇ ਚਾਹੀਦੇ ਨੇ। ਤੇ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਸੀਂ ਇਸ ਤਰ੍ਹਾਂ ਵੀ ਤੁਸੀਂ ਦਸਵੰਧ ਦੇ ਦਿੰਦੇ ਹੋ ਤਾਂ ਬਹੁਤ ਚੰਗੀ ਗੱਲ ਹੈ, ਪਰ ਜੇਕਰ ਤੁਸੀਂ ਕਿ ਜਿਵੇਂ ਕਈ ਪਰਿਵਾਰ ਘਰ ਤੋਂ ਬਾਹਰ ਨਹੀਂ ਜਾਂਦੇ, ਕਈ ਵਾਰ ਮਹੀਨਾ ਉਹ ਪੋਹ ਦਾ ਮਹੀਨਾ ਕਿਤੇ ਜਾਂਦੇ ਹੀ ਨਹੀਂ ਪ੍ਰੋਗਰਾਮ ਤੇ ਵੀ, ਜਾਂ ਕਿਤੇ ਵੀ ਨਹੀਂ ਜਾਂਦੇ, ਮੇਰੇ ਕਹਿਣ ਦਾ ਭਾਵ ਉਹਨਾਂ ਦੇ ਲਈ ਕਿ ਉਹ ਆਪਣੇ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਦਸਵੰਧ ਕੱਢ ਕੇ ਤੇ ਜਾਂ ਫਿਰ ਖਾਲਸਾ ਜੀ ਜੇਕਰ ਉਹ ਨੋਰਮਲ ਹੀ ਆਪਣੇ ਘਰ ਤੋਂ ਜਿੰਨਾ ਪੁੱਜ ਸਰ ਉਹ ਕਰ ਸਕਦੇ ਨੇ, ਉਹ ਸ਼ਹੀਦੀ ਦੇਗ ਦੀ ਰਸਦ ਲਿਆ ਕੇ, ਸ਼ਹੀਦੀ ਦੇਗ ਦੀ ਰਸਦ ਲਿਆ ਕੇ ਉਸ ਨੂੰ ਆਪਣੇ ਘਰ ਦੇ ਵਿੱਚ, ਜਾਂ ਤਾਂ ਉਹਨਾਂ ਦੇ ਘਰ ਦੇ ਵਿੱਚ ਕੋਈ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਇਆ ਹੋਇਆ ਏ, ਉਹਨਾਂ ਦੇ ਘਰ ਦੇ ਵਿੱਚ ਭੋਗ ਪੈਣਾ ਉਸ ਸਮੇਂ ਖੁਸ਼ੀ ਦਾ ਕੋਈ ਉਹਨਾਂ ਨੇ ਸੁੱਖਣਾ ਸੁੱਖੀ ਸੀ, ਉਹ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਇਆ ਏ ਉਸ ਸਮੇਂ, ਜਾਂ ਫਿਰ ਵੈਸੇ ਹੀ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ, ਨਹੀਂ ਤਾਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਵੀ ਨਹੀਂ ਕਰਵਾਉਣਾ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਸ਼ਹੀਦੀ ਦੇਗ ਦੀ ਰਸਦ ਲਿਆ ਕੇ ਤੇ ਨਿਹੰਗ ਸਿੰਘਾਂ ਦੇ ਕੋਲ ਜਾ ਕੇ ਆਪਣੇ ਘਰ ਦੇ ਵਿੱਚ ਉਹਨਾਂ ਦੇ ਕੋਲੋਂ ਰਗੜਾ ਲਗਵਾ ਕੇ ਅਰਦਾਸ ਬੇਨਤੀ ਕਰਕੇ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੀ, ਜਿਨ੍ਹਾਂ ਦੀ ਸ਼ਹਾਦਤ ਨੂੰ ਯਾਦ ਰੱਖਦੇ ਹੋਏ, ਸ਼ਹੀਦਾਂ ਸਿੰਘਾਂ ਨੂੰ ਨਮਸਕਾਰ ਕਰਦੇ ਹੋਏ, ਪ੍ਰਣਾਮ ਕਰਦੇ ਹੋਏ, ਖਾਲਸਾ ਜੀ ਤੁਸੀਂ ਆਪਣੇ ਘਰ ਦੇ ਵਿੱਚ ਸ਼ਹੀਦੀ ਦੇਗ ਦਾ ਰਗੜਾ ਲਗਵਾਓ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਤੇ ਅਰਦਾਸ ਬੇਨਤੀ ਕਰਵਾਓ। ਤੇ ਅਰਦਾਸ ਬੇਨਤੀ ਕਰਵਾਉਣ ਤੋਂ ਬਾਅਦ ਉਹ ਸ਼ਹੀਦੀ ਦੇਗ ਦਾ ਜੋ ਤੁਸੀਂ ਰਗੜਾ ਲਗਵਾਇਆ ਹੋਵੇਗਾ, ਉਹ ਸਾਰਾ ਪ੍ਰਸ਼ਾਦ ਸਾਰੀ ਸੰਗਤ ਨੂੰ ਆਪਣੇ ਘਰ ਦੇ ਵਿੱਚ ਪਰਿਵਾਰਿਕ ਮੈਂਬਰਾਂ ਨੂੰ, ਸਾਰੀ ਸੰਗਤ ਨੂੰ ਤੁਸੀਂ ਵਰਤਾਓ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਸ਼ਹੀਦੀ ਦੇਗ ਦਾ ਰਗੜਾ ਤੁਸੀਂ ਲਗਵਾਉਂਦੇ ਹੋ ਪੋਹ ਦੇ ਮਹੀਨੇ ਦੇ ਵਿੱਚ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਨਮਸਕਾਰ ਪ੍ਰਣਾਮ ਕਰਦੇ ਹੋ, ਤਾਂ ਖਾਲਸਾ ਜੀ ਤੁਸੀਂ ਮੰਨਣਾ ਨਹੀਂ ਕਿ ਤੁਹਾਡੀ ਤੇ ਪਰਮਾਤਮਾ ਦੀ ਕਿੰਨੀ ਕਿਰਪਾ ਹੁੰਦੀ ਹੈ। ਸ਼ਹੀਦ ਸਿੰਘਾਂ ਦੀ ਇੰਨੀ ਕਿਰਪਾ ਹੁੰਦੀ ਹੈ ਕਿ ਆਪਾਂ ਬਸ ਕੁਛ ਆਈਡੀਆ ਹੀ ਨਹੀਂ ਲਗਾ ਸਕਦੇ, ਆਪਾਂ ਇਸ ਚੀਜ਼ ਨੂੰ ਜੱਜ ਨਹੀਂ ਕਰ ਸਕਦੇ ਕਿ ਆਪਾਂ ਨੂੰ ਕਿੰਨੀ ਪਰਮਾਤਮਾ ਦੀ ਕਿਰਪਾ ਹੋਵੇਗੀ। ਕਿਉਂਕਿ ਖਾਲਸਾ ਜੀ, ਸ਼ਹੀਦੀ ਦੇਗ ਸ਼ਹੀਦਾਂ ਸਿੰਘਾਂ ਦੀ ਖੁਰਾਕ ਹੁੰਦੀ ਏ। ਤੇ ਜਦੋਂ ਅਸੀਂ ਸ਼ਹੀਦੀ ਦੇਗ ਦੀ ਰਸਤ ਦਿੰਦੇ ਹਾਂ ਜਾਂ ਫਿਰ ਅਸੀਂ ਸ਼ਹੀਦੀ ਦੇਗ ਦਾ ਰਗੜਾ ਲਗਵਾਉਣੇ ਆ ਘਰ ਦੇ ਵਿੱਚੋਂ ਰਸਤ ਲਿਜਾ ਕੇ ਗੁਰਦੁਆਰਾ ਸਾਹਿਬ ਤੇ ਜਾਂ ਫਿਰ ਅਸੀਂ ਆਪਣੇ ਘਰ ਦੇ ਵਿੱਚ ਲਗਾਉਣੇ ਆ, ਤਾਂ ਉਸ ਸਮੇਂ ਸ਼ਹੀਦ ਸਿੰਘ ਸ਼ਹੀਦਾਂ ਸਿੰਘਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਨਿਹੰਗ ਸਿੰਘ ਅਰਦਾਸ ਕਰਦੇ ਨੇ। ਤੇ ਅਰਦਾਸ ਬੇਨਤੀ ਜਿਹੜੀ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਜਾਂ ਤੁਹਾਡੇ ਕਿਸੇ ਵੀ ਕਾਰਜ ਨੂੰ ਲੈ ਕੇ ਸ਼ਹੀਦੀ ਦੇਗ ਦਾ ਰਗੜਾ ਲਗਵਾ ਕੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਨਾ, ਉਹ ਅਰਦਾਸ ਦੇ ਵਿੱਚ ਇੰਨੀ ਤਾਕਤ ਹੁੰਦੀ ਏ, ਇੰਨੀ ਪਾਵਰਫੁਲ ਅਰਦਾਸ ਹੁੰਦੀ ਏ ਖਾਲਸਾ ਜੀ ਕਿ ਤੁਹਾਡਾ ਕਦੇ ਵੀ ਕੋਈ ਵੀ ਵਾਲ ਨਹੀਂ ਵਿੰਗਾ ਕਰ ਸਕਦਾ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਮਾੜੀ ਚੀਜ਼ ਏ ਜਾਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਏ, ਜਾਂ ਤੁਹਾਨੂੰ ਹੁੰਦਾ ਹੈ ਕਿ ਸਾਡੇ ਘਰ ਤੇ ਫਲਾਣਾ ਫਲਾਣਾ ਬੰਦਾ ਕੁਝ ਕਰਾਉਂਦਾ ਹੈ, ਕੋਈ ਮਾੜਾ ਕੰਮ ਕਰਦਾ ਹੈ, ਉਹ ਉਹਨਾਂ ਨੂੰ ਆਪਣੇ ਆਪ ਪਰਮਾਤਮਾ ਨਿਬੜ ਲੈਂਦੇ ਆ। ਉਹਨਾਂ ਦੀ ਜ਼ਰੂਰਤ ਹੀ ਨਹੀਂ ਪੈਂਦੀ ਕਿ ਉਹ ਆਪਣਾ ਕਦੇ ਬੁਰਾ ਕਰ ਸਕਣ। ਕਿਉਂਕਿ ਖਾਲਸਾ ਜੀ, ਸ਼ਹੀਦਾਂ ਸਿੰਘਾਂ ਦੇ ਅੱਗੇ ਕੋਈ ਖੰਘ ਤੱਕ ਨਹੀਂ ਸਕਦਾ, ਕਦੇ ਕੋਈ ਕਾਰਜ ਅੜ ਨਹੀਂ ਸਕਦਾ, ਇੰਨੀ ਜ਼ਿਆਦਾ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਤੇ ਜਿਹੜੇ ਭੈਣ ਭਰਾਵਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਨਾ ਕਿ ਗੁਰੂ ਸਾਹਿਬਾਨਾਂ ਤੋਂ ਉੱਪਰ ਸ਼ਹੀਦਾਂ ਸਿੰਘਾਂ ਮੰਨਿਆ ਹੋਇਆ ਹੈ ਜਾਂ ਸ਼ਹੀਦਾਂ ਸਿੰਘਾਂ ਨੂੰ ਉੱਪਰ ਕਰਤਾ ਹੈ ਜਾਂ ਕਿਵੇਂ ਵੀ ਕਰਕੇ, ਸੋਚ ਹੈ ਉਹਨਾਂ ਦੀ ਆਪਣੀ। ਤੇ ਜਿਨ੍ਹਾਂ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਈ ਹੈ ਤਾਂ ਸ਼ਹੀਦਾਂ ਸਿੰਘਾਂ ਦੀ ਕਿਰਪਾ ਦੇ ਸਦਕਾ ਕਾਰਜ ਸਫਲ ਹੋਏ ਨੇ। ਪਹਿਲੀ ਤਾਂ ਗੱਲ, ਅਸੀਂ ਕਦੇ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਾਂ ਸ਼ਹੀਦਾਂ ਸਿੰਘਾਂ ਨੂੰ ਉੱਪਰ ਜਾਂ ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਕੀਤੀ। ਪਰਮਾਤਮਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਹੀਦ ਸਿੰਘ ਨੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਲਾਡਲੀਆਂ ਫੌਜਾਂ ਨੇ ਸ਼ਹੀਦ ਸਿੰਘ, ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਸ਼ਹੀਦ ਸਿੰਘਾਂ ਦੀ ਡਿਊਟੀ ਲਗਾਈ ਹੋਈ ਏ ਸੰਗਤਾਂ ਦਾ ਭਲਾ ਕਰਨ ਦੇ ਲਈ। ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਦੇ ਸਦਕਾ ਸੰਗਤਾਂ ਦਾ ਭਲਾ ਹੋ ਰਿਹਾ ਹੈ ਤਾਂ ਉਹ ਵਡਿਆਈ ਕਰਨ ਵੀ ਕਿਉਂ ਨਾ। ਇਸੇ ਤਰ੍ਹਾਂ ਖਾਲਸਾ ਜੀ, ਜਿਹਦੇ ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਏ, ਉਹ ਕਿਵੇਂ ਇਹ ਚੀਜ਼ ਕਹਿ ਸਕਦਾ ਹੈ ਕਿ ਸਾਡੇ ਤੇ ਕਿਰਪਾ ਨਹੀਂ ਹੋਈ? ਉਹ ਉਹਦੇ ਤੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਇੰਨੇ ਰੰਗ ਭਾਗ ਲਾ ਦਿੰਦੇ ਨੇ ਕਿ ਉਹਨੂੰ ਇੰਨਾ ਉਹਦਾ ਮਨ ਜਿਹੜਾ ਪੱਕਾ ਬਣਾ ਦਿੰਦੇ ਨੇ ਨਾ, ਉਹਨੂੰ ਫਿਰ ਆਪਣੇ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਨਹੀਂ ਦਿਖਦਾ, ਭਾਵੇਂ ਜ਼ਿੰਦਗੀ ਦੇ ਵਿੱਚ ਦੁੱਖ ਹੋਣ ਤੇ ਭਾਵੇਂ ਸੁੱਖ ਹੋਣ।
ਸੋ ਇਸੇ ਤਰ੍ਹਾਂ ਖਾਲਸਾ ਜੀ, ਇੱਕ ਤੁਸੀਂ ਸ਼ਹੀਦੀ ਦੇਗ ਦੀ ਰਸਦ ਕਰਵਾਓ, ਦਸਵੰਧ ਕੱਢੋ। ਦਸਵੰਧ ਜਿਵੇਂ ਗੁਰੂ ਕਾ ਲੰਗਰ ਚੱਲਦਾ ਉਸ ਦੇ ਵਿੱਚ ਤੁਸੀਂ ਦਸਵੰਧ ਆਪਣਾ ਜਿੰਨਾ ਪਹੁੰਚਾ ਸਕਦੇ ਹੋ ਜ਼ਰੂਰ ਪਹੁੰਚਾਓ, ਸ਼ਹੀਦੀ ਦੇਗ ਦੀ ਰਸਦ ਕਰਵਾਓ। ਤੇ ਇੱਕ ਇਸ ਮਹੀਨੇ ਦੇ ਵਿੱਚ ਜਿਵੇਂ ਲੋੜਵੰਦ ਪਰਿਵਾਰ ਹੁੰਦੇ ਨੇ, ਜਿਹੜੇ ਸੜਕਾਂ ਤੇ ਝੁੱਗੀਆਂ 'ਚ ਬੈਠੇ ਹੁੰਦੇ ਨੇ, ਜਿਨ੍ਹਾਂ ਦੇ ਬੱਚੇ ਉਹਨਾਂ ਦੇ ਪੈਰਾਂ ਦੇ ਵਿੱਚ ਚੱਪਲ ਤੱਕ ਨਹੀਂ ਹੁੰਦੀ, ਉਹਨਾਂ ਦੇ ਸਰੀਰ ਤੇ ਮੋਟੇ ਕੱਪੜੇ ਨਹੀਂ ਹੁੰਦੇ, ਉਹਨਾਂ ਨੂੰ ਇਹ ਚੀਜ਼ਾਂ ਜ਼ਰੂਰ ਲੈ ਕੇ ਦਿਓ। ਪੈਸਾ ਕਦੇ ਵੀ ਨਾ ਦਿਓ, ਜੇ ਦੇਣਾ ਵੀ ਹੈ ਤਾਂ ਉੱਥੇ ਦਿਓ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਦਿੱਤਾ ਹੋਇਆ ਇਹ ਪੈਸਾ ਸਹੀ ਟਿਕਾਣੇ ਤੇ ਲੱਗੇਗਾ, ਜਿੱਥੇ ਤੁਹਾਡੇ ਮਨ ਨੂੰ ਪੂਰੀ ਸੰਤੁਸ਼ਟੀ, ਉੱਥੇ ਤੁਸੀਂ ਦਿਓ। ਨਹੀਂ ਤਾਂ ਤੁਸੀਂ ਜੋ ਚੀਜ਼ ਪਰਿਵਾਰ ਨੂੰ ਚਾਹੀਦੀ, ਲੋੜਵੰਦ ਪਰਿਵਾਰ ਨੂੰ, ਉਹ ਚੀਜ਼ ਲੈ ਕੇ ਹੀ ਉਸ ਦੀ ਮਦਦ ਕਰੋ। ਤੇ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਸਾਧੂ ਸੰਤ ਜਾਂ ਲੋੜਵੰਦ ਕੋਈ ਆਉਂਦਾ ਏ, ਲੇਡੀਜ਼ ਜਾਂ ਬੰਦਾ ਜੋ ਵੀ ਹੈ ਨਾ, ਆਪਣੇ ਘਰ ਦੇ ਵਿੱਚ ਕਈ ਮੰਗਣ ਵਾਲੇ ਆ ਜਾਂਦੇ ਆ ਤੇ ਆਪਾਂ ਉਹਨਾਂ ਨੂੰ ਕਈ ਵਾਰ ਕਿੰਨਾ ਘੂਰ ਕੇ ਪੈ ਜਾਂਦੇ ਆ। ਹੁੰਦੇ ਨੇ ਵਿੱਚ ਕਈ ਇਸ ਤਰ੍ਹਾਂ ਦੇ ਜਿਹੜੇ ਮਜਬੂਰ ਕਰ ਦਿੰਦੇ ਨੇ, ਕਿਉਂਕਿ ਅੱਜ ਕੱਲ੍ਹ ਹਾਲਾਤ ਮਾੜੇ ਨੇ, ਹਾਲਾਤ ਮਾੜੇ ਕਰਕੇ ਯਕੀਨ ਕਰਨਾ ਵੀ ਔਖਾ ਹੋ ਜਾਂਦਾ ਹੈ। ਤੇ ਪਰ ਫਿਰ ਵੀ ਜੇਕਰ ਤੁਹਾਨੂੰ ਲੱਗਦਾ ਹੈ ਨਾ ਕਿ ਉਹ ਸਹੀ ਇਨਸਾਨ ਹੈ, ਉਸ ਨੂੰ ਸਾਨੂੰ ਕੁਝ ਦੇਣਾ ਚਾਹੀਦਾ, ਉਸ ਦੀ ਕੋਈ ਹੈਲਪ ਕਰਨੀ ਚਾਹੀਦੀ ਹੈ, ਤਾਂ ਖਾਲਸਾ ਜੀ ਉਸ ਨੂੰ ਪ੍ਰਸ਼ਾਦਾ ਤਾਂ ਜ਼ਰੂਰ ਛਕਾਓ, ਪ੍ਰਸ਼ਾਦਾ ਛਕਾਓ। ਉਸ ਦੇ ਕੋਲ ਜੇ ਕੱਪੜੇ ਪਾਉਣ ਨੂੰ ਹੈਗੇ ਨੇ ਤਾਂ ਉਹ ਠੀਕ ਆ, ਜੇ ਨਹੀਂ ਹੈਗੇ ਤਾਂ ਤੁਸੀਂ ਆਪਣੇ ਘਰ ਦੇ ਵਿੱਚੋਂ ਜੋ ਤੁਹਾਡੀ ਵਰਤੋਂ ਦੇ ਵਿੱਚ ਨਹੀਂ ਆਉਂਦੇਗੇ ਪਰ ਹੁਣ ਉਸ ਤੇ ਪਾਉਣ ਦੇ ਲਾਇਕ, ਇਹ ਨਹੀਂ ਕਿ ਫਟੇ ਹੋਏ ਕੱਪੜੇ ਹੋਣ, ਉਹਦਾ ਆਪਾਂ ਪੁੰਨ ਦਾਨ ਨਹੀਂ ਕਰਨਾ ਗਾ, ਤੇ ਉਹ ਤੁਸੀਂ ਜ਼ਰੂਰ ਦਿਆ ਕਰੋ। ਕਿਉਂਕਿ ਖਾਲਸਾ ਜੀ, ਜਿਵੇਂ ਸਾਡੇ ਘਰ 'ਚ ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਸਾਡੇ ਕਿ ਜਦੋਂ ਠੰਡ ਦੇ ਵਿੱਚ ਆਪਾਂ ਕਿਸੇ ਨੂੰ ਇਸ ਤਰ੍ਹਾਂ ਦਿੰਦੇ ਹਾਂ ਮੋਟਾ ਕੱਪੜਾ, ਉਹਨੂੰ ਨਿੱਘ ਆਉਂਦੀ ਆ, ਉਹਦੀ ਠੰਡ ਦੂਰ ਹੁੰਦੀ ਆ, ਉਹ ਪਤਾ ਨਹੀਂ ਕਿੰਨੀਆਂ ਅਸੀਸਾਂ ਦਿੰਦੇ ਆ ਆਪਾਂ ਨੂੰ। ਸੋ ਇਸ ਕਰਕੇ ਉਹਨਾਂ ਦੀਆਂ ਇਹ ਕਹੀਆਂ ਹੋਈਆਂ ਗੱਲਾਂ ਸੱਚੀਆਂ ਹੁੰਦੀਆਂ ਨੇ ਖਾਲਸਾ ਜੀ, ਕਿਉਂਕਿ ਇਹਨਾਂ ਗੱਲਾਂ ਨੂੰ ਆਪਾਂ ਸਮਝਦੇ ਨਹੀਂ, ਪਰ ਇਹ ਗੱਲਾਂ ਵੀ ਸਹੀ ਹੁੰਦੀਆਂ ਨੇ, ਇਹ ਗੱਲਾਂ ਸੋਲਾਂ ਆਨੇ ਸੱਚੀਆਂ ਹੁੰਦੀਆਂ ਨੇ, ਪਰ ਜੇ ਆਪਾਂ ਮੰਨੀਏ ਤਾਂ। ਤੇ ਇਸ ਤੋਂ ਇਲਾਵਾ ਖਾਲਸਾ ਜੀ, ਤੁਸੀਂ ਨੇ ਵੀ ਜਿਵੇਂ ਆਪਣੇ ਆਂਢ ਗੁਆਂਢ ਦੇ ਵਿੱਚ ਜਾਂ ਆਪਣੇ ਪਿੰਡ ਦੇ ਵਿੱਚ ਜਾਂ ਸ਼ਹਿਰ ਜਿੱਥੇ ਵੀ ਆਪਾਂ ਬੈਠੇ ਹਾਂ, ਤੇ ਕੋਈ ਇੱਦਾਂ ਦਾ ਪਰਿਵਾਰ ਹੁੰਦਾ ਹੈ ਜਿਸ ਦੇ ਕੋਲ ਮਤਲਬ ਕਿ ਦਵਾਈ ਲੈਣ ਤੱਕ ਪੈਸੇ ਨਹੀਂ ਹੁੰਦੇਗੇ ਤੇ ਉਹ ਆਪਣਾ ਇਲਾਜ ਕਰਵਾਉਣ ਤੋਂ ਅਸਮਰਥ ਹੁੰਦਾ, ਵੀ ਆਪਣਾ ਇਲਾਜ ਨਹੀਂ ਕਰਵਾ ਸਕਦਾ ਹੁੰਦਾ ਤੇ ਵੀ ਬਿਮਾਰੀ ਹੁੰਦੀ ਆ ਜਿਹਦੇ ਕਰਕੇ ਉਹ ਆਪਣੇ ਘਰ ਦੇ ਵਿੱਚ ਪਿਆ ਪਿਆ ਹੀ ਤੜਫ ਕੇ ਕਈ ਵਾਰ ਆਪਣੀ ਜ਼ਿੰਦਗੀ ਵੀ ਖੋ ਬੈਠਦਾ ਤੇ ਕਈ ਵਾਰ ਹਾਲਾਤ ਇੰਨੇ ਬੁਰੇ ਹੁੰਦੇ ਨੇ ਤੇ ਘਰੇ ਤੜਫਦਾ ਏ ਉਹ ਇਨਸਾਨ ਇੱਕ ਦਵਾਈ ਤੋਂ। ਤਾਂ ਤੁਸੀਂ ਜੇਕਰ ਤੁਹਾਨੂੰ ਇੱਦਾਂ ਵੀ ਕੁਝ ਪਤਾ ਲੱਗਦਾ ਵੀ ਆਪਣੇ ਆਂਢ ਗੁਆਂਢ ਦੇ ਵਿੱਚ ਜਾਂ ਤੁਹਾਨੂੰ ਕਿਤੋਂ ਵੀ ਇਸ ਚੀਜ਼ ਬਾਰੇ ਪਤਾ ਲੱਗਦਾ ਕਿ ਉਹਨਾਂ ਦੇ ਘਰ ਦੇ ਵਿੱਚ ਲੇਡੀਜ਼, ਬੱਚਾ ਜਾਂ ਜੋ ਵੀ ਆ ਵੀ ਬਿਮਾਰ ਏ, ਪੈਸੇ ਦੀ ਤੰਗੀ ਕਰਕੇ ਇਲਾਜ ਨਹੀਂ ਹੋ ਰਿਹਾ, ਤਾਂ ਉਸ ਨੂੰ ਤੁਸੀਂ ਜ਼ਰੂਰ ਉਸ ਦਾ ਇਲਾਜ ਕਰਵਾਓ। ਜਿੰਨੇ ਕੁ ਜੋਗੇ ਹੈਗੇ ਹੋ ਤੁਸੀਂ ਜ਼ਰੂਰ ਕਰਵਾਓ, ਕਿਉਂਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਪੈਸਾ ਫਾਲਤੂ ਵੇਸਟ ਕਰਦੇ ਹਾਂ। ਜੇਕਰ ਤੁਸੀਂ ਆਪਣੇ ਮਨ ਅੰਦਰ ਝਾਤੀ ਮਾਰੋਗੇ ਨਾ, ਤੇ ਤੁਹਾਨੂੰ ਜ਼ਰੂਰ ਪਤਾ ਲੱਗੂਗਾ ਵੀ ਤੁਸੀਂ ਕਿੰਨਾ ਪੈਸਾ ਵੇਸਟ ਕਰਦੇ ਹੋ। ਆਪਾਂ ਨੂੰ ਕੋਈ ਵਿਆਹ ਸ਼ਾਦੀ ਆ ਜਾਂਦਾ, ਆਪਾਂ ਕਿੰਨਾ ਕਿੰਨਾ ਪੈਸਾ ਕੱਪੜੇ ਤੇ ਵੇਸਟ ਕਰ ਦਿੰਦੇ ਆ, ਜਿਹੜੇ ਇੱਕ ਦੋ ਵਾਰ ਪਾਉਣ ਤੋਂ ਬਾਅਦ ਦੇ ਵਿੱਚ ਪਾਉਣ ਦੇ ਲਾਇਕ ਵੀ ਨਹੀਂ ਹੁੰਦੇਗੇ, ਪਰ ਹਜ਼ਾਰਾਂ ਦੇ ਨਾਲ ਆਉਂਦੇ ਨੇ। ਤੇ ਜਿਵੇਂ ਇਹਨਾਂ ਚੀਜ਼ਾਂ ਦੇ ਵਿੱਚ ਆਪਾਂ ਪੈਸੇ ਬਹੁਤ ਵੇਸਟ ਕਰਦੇ ਹਾਂ, ਸੋ ਇਹਨਾਂ ਚੀਜ਼ਾਂ ਦੇ ਪੈਸਾ ਵੇਸਟ ਕਰਨ ਤੋਂ ਸਾਨੂੰ ਪਰਹੇਜ਼ ਰੱਖਣਾ ਚਾਹੀਦਾ ਹੈ। ਤੇ ਜਿਹੜੇ ਪਰਿਵਾਰ ਇੱਦਾਂ ਦੇ ਹੁੰਦੇ ਨੇ ਆਪਣੇ ਆਂਢ ਗੁਆਂਢ ਦੇ ਵਿੱਚ ਜਾਂ ਕਿਤੇ ਵੀ ਤੁਹਾਨੂੰ ਜਿੱਥੇ ਵੀ ਪਤਾ ਲੱਗਦਾ ਤੇ ਉਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਅਸੀਂ ਜੋ ਆਪਣੇ ਸ਼ੌਂਕ ਨੇ ਸਾਡੇ, ਉਹਨਾਂ ਨੂੰ ਪੂਰਨਾ ਚਾਹੀਦਾ, ਪਰ ਇੱਕ ਲਿਮਟ ਦੇ ਵਿੱਚ ਰਹਿ ਕੇ। ਇਹ ਨਹੀਂ ਹੈ ਖਾਲਸਾ ਜੀ ਕਿ ਆਪਾਂ ਇਹ ਤੁਹਾਨੂੰ ਕਹਿ ਰਹੇ ਹਾਂ ਕਿ ਤੁਸੀਂ ਆਪਣੀਆਂ ਜ਼ਰੂਰਤਾਂ ਪੂਰੀਆਂ ਨਾ ਕਰੋ, ਆਪਣੇ ਸ਼ੌਂਕ ਪੂਰੇ ਨਾ ਕਰੋ। ਕਰੋ, ਪਰ ਇੱਕ ਲਿਮਟ ਦੇ ਵਿੱਚ ਰਹਿ ਕੇ ਕਰੋ, ਜਿੱਥੇ ਇੱਕ ਤੱਕ ਸਹੀ ਹੁੰਦਾ ਹੈ ਤੇ ਜਿਸ ਦੇ ਨਾਲ ਤੁਹਾਨੂੰ ਵੀ ਸਕੂਨ ਮਿਲੇ। ਤੁਸੀਂ ਜਦੋਂ ਇਸ ਤਰ੍ਹਾਂ ਦੇ ਕੰਮ ਕਰਨੇ, ਪੁੰਨਦਾਨ ਕਰਨਾ ਸ਼ੁਰੂ ਕਰ ਦੋਗੇ ਨਾ, ਤੁਹਾਨੂੰ ਇੱਕ ਅੰਦਰੋਂ ਅਲੱਗ ਹੀ ਸਕੂਨ ਮਿਲੇਗਾ, ਅਲੱਗ ਤੋਂ ਹੀ ਪਰਮਾਤਮਾ ਦੀ ਕਿਰਪਾ ਹੋਵੇਗੀ। ਤੁਹਾਡਾ ਮਤਲਬ ਜਿਹੜਾ ਗੁੱਸੇ ਵਾਲਾ ਸੁਭਾਅ ਹੁੰਦਾ ਨਾ ਇੱਕ ਮਨੁੱਖ ਦਾ, ਉਹ ਇੰਨਾ ਸ਼ਾਂਤ ਹੋ ਜਾਵੇਗਾ, ਇੰਨਾ ਖੁਸ਼ ਰਹਿਣ ਲੱਗ ਜਾਵੇਗਾ, ਕਿਉਂਕਿ ਉਹਨੂੰ ਮਨ ਅੰਦਰੋਂ ਸਕੂਨ ਹੀ ਇਸ ਤਰ੍ਹਾਂ ਦਾ ਮਿਲਦਾ ਹੈ। ਤੇ ਆਪਣੇ ਇਹੀ ਪੁੰਨਦਾਨ, ਇਹੀ ਕੰਮ ਕੀਤੇ ਹੋਏ, ਚੰਗੇ ਕੰਮ ਕੀਤੇ ਹੀ ਆਪਣੇ ਕੰਮ ਆਉਣੇ ਨੇ ਖਾਲਸਾ ਜੀ। ਜੇਕਰ ਆਪਾਂ ਬੁਰੇ ਕੰਮ ਕਰਾਂਗੇ ਤੇ ਆਪਾਂ ਨੂੰ ਬੁਰਾ ਨਤੀਜਾ ਮਿਲੇਗਾ, ਤੇ ਜੇ ਆਪਾਂ ਚੰਗੇ ਕਰਾਂਗੇ ਤੇ ਆਪਾਂ ਨੂੰ ਚੰਗਾ ਮਿਲੇਗਾ। ਇਸ ਕਰਕੇ ਜਿਹੜੇ ਚਾਰ ਦਿਨ ਦੀ ਜ਼ਿੰਦਗੀ ਏ, ਇਸ ਨੂੰ ਖੁਸ਼ੀਆਂ ਦੇ ਵਿੱਚ ਕੱਢੋ ਤੇ ਚੰਗੇ ਕਰਮ ਕਰੋ, ਤਾਂ ਜੋ ਕਿ ਜਦੋਂ ਆਪਾਂ ਇਸ ਦੁਨੀਆ ਤੋਂ ਜਾਈਏ ਤੇ ਆਪਾਂ ਨੂੰ ਇਹੀ ਲੋਕ ਕਹਿਣ ਕਿ ਬਹੁਤ ਚੰਗਾ ਬੰਦਾ ਸੀ। ਤੇ ਨਹੀਂ ਤਾਂ ਜੇ ਆਪਾਂ ਬੁਰੇ ਕੰਮ ਕਰਾਂਗੇ ਤੇ ਜਦੋਂ ਬੰਦਾ ਇਸ ਦੁਨੀਆ ਤੋਂ ਜਾਂਦਾ ਹੈ, ਉਸ ਸਮੇਂ ਇਹੀ ਕਿਹਾ ਜਾਂਦਾ ਹੈ ਵੀ ਚੱਲ ਕੋਈ ਨਾ, ਇਹਨੇ ਕਿਹੜਾ ਕੋਈ ਚੱਜ ਦਾ ਕੰਮ ਕੀਤਾ ਸੀ, ਬੇਕਾਰ ਬੰਦਾ ਸੀ, ਬਹੁਤ ਗਲਤ ਬੋਲਿਆ ਜਾਂਦਾ ਹੈ। ਸੋ ਇਹਨਾਂ ਚੀਜ਼ਾਂ ਨੇ ਆਪਣੇ ਨਾਲ ਜਾਣਾ ਹੈ। ਜੇ ਆਪਾਂ ਪੈਸਾ, ਘਰ, ਕੋਠੀਆਂ, ਕਾਰਾਂ, ਇਹ ਸਭ ਕੁਝ ਖਾਲਸਾ ਜੀ ਇੱਥੇ ਹੀ ਰਹਿ ਜਾਂਦਾ ਹੈ। ਚੰਗੇ ਕਰਮ ਕਰੋ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੋ, ਪਰਮਾਤਮਾ ਦੇ ਨਾਲ ਜੁੜੋ, ਤਾਂ ਜੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਪਰਮਾਤਮਾ ਦੀ ਤੁਹਾਡੇ ਘਰ ਪਰਿਵਾਰ ਤੇ ਬੇਅੰਤ ਕਿਰਪਾ ਰਹੇ, ਤੁਹਾਡੇ ਬੱਚੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਇਸੇ ਤਰ੍ਹਾਂ ਖਾਲਸਾ ਜੀ ਦਸੰਬਰ ਦੇ ਸ਼ਹੀਦੀ ਦਿਨਾਂ ਦੇ ਵਿੱਚ ਇਹ ਤਿੰਨ ਚੀਜ਼ਾਂ ਜ਼ਰੂਰ ਦਾਨ ਕਰੋ। ਤੁਸੀਂ ਦੇਖੋਗੇ ਤੁਹਾਡੇ ਘਰ ਪਰਿਵਾਰ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਵੇਗੀ, ਤੁਹਾਡੇ ਘਰ ਦੇ ਵਿੱਚ ਹਮੇਸ਼ਾ ਦੇ ਲਈ ਸ਼ਹੀਦੀ ਪਹਿਰੇ ਲੱਗ ਜਾਣਗੇ, ਪਰਮਾਤਮਾ ਦੀ ਚੜ੍ਹਦੀ ਕਲਾ ਹੋਵੇਗੀ। ਸੋ ਖਾਲਸਾ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰੱਖਣੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਸੰਸਾਰ ਤੇ ਸਾਰੇ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾਉਣੀ, ਸਾਰੇ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣਾ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਖਾਲਸਾ ਜੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੰਦਰੁਸਤੀਆਂ ਬਖਸ਼ਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।